ਮਿੱਤਰ ਪਿਆਰੇ ਨੂੰ ਹਾਲ ਮੀਰਾਂ ਦਾ ਕਹਿਣਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਮਿਹਰ ਕਰਕੇ, ਤਰਸ ਕਰਕੇ ਸਾਨੂੰ ਸੰਧਿਆ ਵੇਲੇ ਦੀ ਪਾਵਨ ਹਜ਼ੂਰੀ ਦੇ ਨਾਲ ਨਿਵਾਜਿਆ ਏ। ਆਓ ਸੱਚੇ ਗੁਰੂ ਦੀ ਸੱਚੀ ਵਿਚਾਰ ਨੂੰ ਮਨ ਦੇ ਵਿੱਚ ਵਸਾਵਣ ਦਾ ਦਸਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਹੀਆ ਮੰਗੀਏ। ਸੱਚੇ ਗੁਰੂ ਦੀ ਸੱਚੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਕਰੋ ਬੁਲੰਦ ਕਰੋ ਜੀ ਰਸਨਾ ਪਵਿੱਤਰ। ਦੋਵੇਂ ਹੱਥ ਜੋੜ ਕੇ ਦਸਵੇਂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਕਰੋ ਨਮਸਕਾਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹਨਾਂ ਗੁਰ ਇਤਿਹਾਸ ਦੇ ਫਲਸਫਿਆਂ ਨੂੰ ਵੀ ਛੇੜਾਂਗੇ ਜਿਨ੍ਹਾਂ ਨੂੰ ਸੁਣਦਿਆਂ ਸਾਰ ਹੀ ਹਰ ਇੱਕ ਗੁਰਸਿੱਖ ਦੀ ਅੱਖ ਨਮ ਨਮ ਹੋ ਜਾਂਦੀ ਹੈ। ਭਾਵ ਕਿ ਅੱਜ ਉਹ ਰਾਤਰੀ ਹੈ, 20 ਤੇ 19 ਦੀ ਦਰਮਿਆਨੀ ਰਾਤ ਨੂੰ ਗੁਰ ਇਤਿਹਾਸ ਦੇ ਵਿੱਚ ਲਿਖਿਆ ਗਿਆ ਹੈ ਕਿ ਸਤਿਗੁਰੂ ਜੀ ਨੇ ਆਨੰਦਾਂ ਦੀ ਪੁਰੀ ਨੂੰ ਸਦਾ ਲਈ ਛੱਡ ਦਿੱਤਾ ਸੀ। ਭਾਵ ਕਿ ਅੱਜ ਦੀ ਉਹ ਰਾਤ ਜਦੋਂ ਗੁਰੂ ਸਾਹਿਬ ਜੀ ਚਲੇ ਗਏ ਨੇ, ਕੱਲ੍ਹ ਦੀ ਜੋ ਰਾਤ ਲੰਘ ਕੇ ਗਈ ਹੈ ਨਾ, ਉਸ ਦਿਨ ਅੱਜ ਹਜ਼ੂਰ ਨੇ ਸਰਸਾ ਨਦੀ ਤੱਕ ਜਾਣਾ ਹੈ। ਭਾਵ ਕਿ ਜਦੋਂ ਆਪਾਂ ਕੀਰਤਪੁਰ ਸਾਹਿਬ ਤੋਂ ਅੱਗੇ ਜਾਂਦੇ ਹਾਂ ਨਾ ਜੀ, ਕਿਉਂਕਿ ਜਦੋਂ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ, ਝਾਤੀ ਮਾਰਦੇ ਹਾਂ ਕਿ ਕਾਫੀ ਲੰਬੇਰਾ ਸਮਾਂ ਹੈ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਹਾੜੀ ਰਾਜਿਆਂ ਅਤੇ ਸਰਹੰਦ ਦੇ ਨਵਾਬ ਨੇ ਅਤੇ ਹੋਰ ਜਿੰਨੇ ਨਾਲ ਉਹਨਾਂ ਦੇ ਸੂਬੇਦਾਰ ਦੇ ਨਾਲ ਨਾਲ ਮਲੇਰਕੋਟਲੇ ਦਾ ਨਵਾਬ ਹੋਇਆ, ਜਲੰਧਰ ਦਾ ਨਵਾਬ ਹੋਇਆ, ਹੋਰ ਬੇਅੰਤ ਨੇ, ਜਦੋਂ ਹਜ਼ੂਰ ਦੀ ਵਿਚਾਰਧਾਰਾ ਤੋਂ ਹੀਣ ਹੋ ਕੇ ਗੁਰੂ ਜੀ ਦੇ ਨਾਲ ਕਿਸੇ ਤਰ੍ਹਾਂ ਦੀ ਆਪਾਂ ਆਖਦੇ ਹਾਂ ਹੀਣ ਭਾਵਨਾ ਰੱਖ ਕੇ ਸਤਿਗੁਰੂ ਜੀ ਦੇ ਨਾਲ ਈਰਖਾ ਭਾਵਨਾ ਦੇ ਨਾਲ ਉਹਨਾਂ ਦੇ ਉੱਤੇ ਵਾਰ ਕਰਨ ਦੀ ਸੋਚ ਰਹੇ ਸੀ। ਕਿਉਂਕਿ ਜਦੋਂ ਵੀ ਗੁਰੂ ਦੇ ਸਤਿਗੁਰਾਂ ਜੀ ਦੇ ਉੱਤੇ ਚੜ੍ਹ ਕੇ ਆਏ ਨੇ, ਮੂੰਹ ਦੀ ਖਾ ਕੇ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ। ਇੱਕ ਦੂਜੇ ਦੇ ਨਾਲ ਮੱਥੇ ਨਾਲ ਮੱਥਾ ਜੋੜ ਕੇ ਸੋਚਣ ਲਾ ਦਿੱਤੀ ਸੀ ਸਤਿਗੁਰੂ ਜੀ ਨੇ ਕਿ ਭਾਈ ਜੇ ਸਾਰੀ ਫੌਜ ਨੂੰ ਵੀ ਚੜ੍ਹ ਕੇ ਲੈ ਕੇ ਆ ਜਾਂਦਾ ਹੋਵੇ ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਫਤਿਹ ਨਹੀਂ ਹਾਸਲ ਹੋਣੀ।
ਅਜਿਹੀਆਂ ਹਾਰਾਂ ਦੇ ਕਾਰਨ ਕਰਕੇ ਉਹ ਮਨ ਦੇ ਵਿੱਚ ਅਜਿਹੀ ਖਿਝ ਰੱਖੀ ਬੈਠੇ ਸੀ ਕਿ ਇਹਦਾ ਬਦਲਾ ਲਵਾਂਗੇ ਤਾਂ ਲਵਾਂਗੇ ਜ਼ਰੂਰ। ਉਹਨੇ ਹੁਣ ਔਰੰਗੇ ਨੇ ਹੁਕਮ ਜਾਰੀ ਕੀਤਾ। ਖਾਸ ਸ਼ਬਦਾਂ ਦੇ ਵਿੱਚ ਉਹਨੇ ਸਰਹੰਦ ਦੇ ਵਜ਼ੀਰ ਖਾਨ ਨੂੰ ਇਹ ਫਲਸਫਾ ਭੇਜਿਆ ਕਿ ਜੇ ਹੋ ਸਕੇ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੜਿਆ ਜਾਵੇ, ਨਹੀਂ ਤਾਂ ਸਿਰ ਵੱਢ ਕੇ ਮੇਰੇ ਕੋਲ ਪੇਸ਼ ਕੀਤਾ ਜਾਵੇ। ਮਾਫ ਕਰਿਓ, ਇਹ ਸ਼ਬਦ ਵਰਤੇ ਹੋਏ ਨੇ ਯੋਗ ਅੱਲਾ ਯਾਰ ਯੋਗੀ ਖਾਨ ਨੇ ਆਪਣੀ ਕਿਤਾਬ ਦੇ ਵਿੱਚ, ਆਪ ਜੀ ਪੜ੍ਹ ਸਕਦੇ ਹੋ। ਕਹਿੰਦਾ ਜੇ ਹੋ ਸਕੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੇਰੇ ਕੋਲ ਜਿਉਂਦਾ ਫੜਿਆ ਲੈ ਕੇ ਆਇਆ ਜਾਵੇ, ਨਹੀਂ ਤਾਂ ਉਹਨਾਂ ਦਾ ਸਿਰ ਵੱਢ ਕੇ ਮੇਰੇ ਅੱਗੇ ਪੇਸ਼ ਕੀਤਾ ਜਾਵੇ। ਅਜਿਹੇ ਸ਼ਬਦ ਸਨ ਉਹਨਾਂ ਦੇ। ਹੁਣ ਇਹ ਬਚਨ ਸੁਣ ਕੇ, ਇਹ ਆਪਾਂ ਹੁਕਮ ਸੁਣ ਕੇ ਸ਼ਬਦ ਵਰਤ ਲਈਏ ਗੁਰੂ ਪਿਆਰੀ ਬਚਨ ਮਾਫੀ। ਇਹ ਹੁਕਮ ਸੁਣ ਕੇ ਹੁਣ ਨਵਾਬ, ਸਰਹੰਦ ਦਾ ਨਵਾਬ ਸਰਗਰਮ ਹੋਇਆ, ਕਿਉਂਕਿ ਹੁਣ ਔਰੰਗਜ਼ੇਬ ਦਾ ਫਰਮਾਨ ਦਿੱਲੀ ਤੋਂ ਸਿੱਧਾ ਆਇਆ ਹੋਵੇ। ਅੱਜ ਵੀ ਦਿੱਲੀ ਤੋਂ ਹੀ ਫਰਮਾਨ ਜਾਰੀ ਹੁੰਦੇ ਨੇ। ਕਿਸਾਨੀ ਤਾਂ ਹੀ ਸਾਡੀ ਹੁਣ ਦੇਖਦੇ ਆ ਕਿ ਕਈ ਲੰਬੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ, ਉਹੀ ਫਰਮਾਨਾਂ ਕਰਕੇ ਆ। ਦਿੱਲੀ ਤੋਂ ਫਰਮਾਨ ਹੋਇਆ, ਪੰਜਾਬ ਦੇ ਤੇ ਕਦੇ ਹੱਕ ਦੀ ਗੱਲ ਹੋਈ ਨਹੀਂ। ਮਾਫ ਕਰਿਓ, ਰਹੋ ਵਿਚਾਰ। ਹੁਣ ਦਿੱਲੀ ਤੋਂ ਇਹ ਹੁਕਮ ਆਇਆ, ਨਵਾਬ ਸਰਗਰਮ ਹੋਇਆ। ਉਹਨੇ ਸਾਰੇ ਸੈਨਾਪਤੀਆਂ ਨੂੰ ਪਹਾੜੀ ਰਾਜਿਆਂ ਦੇ ਨਾਲ ਇੱਕ ਮੀਟਿੰਗ ਕੀਤੀ। ਕਹਿੰਦੇ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਪਾਇਆ ਜਾ ਸਕੇ, ਉਹਨਾਂ ਦੇ ਉੱਤੇ ਕਾਬੂ ਪਾਇਆ ਜਾ ਸਕੇ, ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਕਿਉਂਕਿ ਪਹਿਲਾਂ ਵੀ ਭਗਾਣੀ ਦਾ ਯੁੱਧ ਹੋਇਆ, ਕਿੰਨੀਆਂ ਗੁਰੂ ਸਾਹਿਬ ਨੇ ਖਾਲਸਾ ਸਥਾਪਨਾ ਦਿਵਸ ਤੋਂ ਪਹਿਲਾਂ ਜੰਗਾਂ ਲੜੀਆਂ, ਉਦੋਂ ਬਾਅਦ ਵੀ ਗੁਰੂ ਸਾਹਿਬ ਨੇ ਕਿੰਨੀਆਂ ਬੇਅੰਤ ਜੰਗਾਂ ਲੜੀਆਂ, ਸਿਰਫ ਤੇ ਸਿਰਫ ਧਰਮ ਦੀ ਖਾਤਰ। ਤੇ ਈਰਖਾ ਦੇ ਹੀਣ ਜਿੰਨੇ ਪਹਾੜੀ ਰਾਜੇ ਨੇ, ਬਾਈ ਧਾਰ ਦੇ ਰਾਜੇ, ਇਹਨਾਂ ਨੂੰ ਸ਼ਬਦ ਵਰਤਿਆ ਜਾਂਦਾ ਏ। ਇਹਨਾਂ ਦਾ ਜੋ ਸ਼ਬਦ ਆਉਂਦਾ ਹੈ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਭੀਮ ਚੰਦ, ਇਹਨਾਂ ਦੇ ਫਰਜ਼ੰਦ, ਇਹਨਾਂ ਦੇ ਵਡੇਰੇ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਫੜ ਕੇ ਬਾਹਰ ਆਏ ਸੀ ਇਹਨਾਂ ਦੇ ਪੋਤਰਾ। ਹੁਣ ਦੇਖੋ, ਉਹਨਾਂ ਦਾ ਦਾਦਾ ਤੇ ਉਹਨਾਂ ਦਾ ਪੋਤਰਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੋਤਰੇ ਦਾ ਖੂਨ ਦਾ ਪਿਆਸਾ ਬਣਿਆ ਹੋਇਆ, ਉਹਨਾਂ ਨੂੰ ਉੱਥੋਂ ਕੱਢਣ ਦਾ ਉਹਨੇ ਮਨ ਬਣਾ ਲਿਆ ਹੈ। ਦੇਖੋ ਕਿੱਡੀ ਵੱਡੀ ਮਨ ਦੀ ਬੇਈਮਾਨੀ ਹੈ। ਇਕਾਗਰਤਾ ਦੇ ਨਾਲ ਜਦੋਂ ਅਸੀਂ ਇਤਿਹਾਸ ਦੇ ਫਲਸਫਿਆਂ ਨੂੰ ਛੇੜਦੇ ਹਾਂ ਨਾ ਜੀ, ਹਰ ਆਪਾਂ ਪਹਿਲਾਂ ਸ਼ਬਦ ਵਰਤ ਕੇ ਹਟੇ ਹਾਂ ਨਾ ਕਿ ਹਰ ਇੱਕ ਗੁਰਸਿੱਖ ਦੀ ਅੱਖ ਨਮ ਹੋਣੀ ਲਾਜ਼ਮੀ ਹੋ ਜਾਂਦੀ ਹੈ ਇਸ ਦਿਨਾਂ ਦੇ ਵਿੱਚ। ਜਿਹਦੇ ਮਨ ਵਿੱਚ ਆਪਣੇ ਗੁਰੂ ਪ੍ਰਤੀ ਵੈਰਾਗ ਹੀ ਨਾ ਆਇਆ, ਮਾਫ ਕਰਿਓ, ਉਹਦੇ ਮਨ ਵਿੱਚ ਹਜੇ ਗੁਰੂ ਸਾਹਿਬ ਦਾ ਕਿਤੇ ਨਾ ਕਿਤੇ ਪਿਆਰ ਪੈਦਾ ਨਹੀਂ ਹੋਇਆ। ਵਾਰੇ ਜਾਈਏ ਉਹਨਾਂ ਗੁਰਸਿੱਖਾਂ ਤੋਂ ਜੇ ਅਜਿਹੇ ਸਮੇਂ ਵੀ ਗੁਰਸਿੱਖ ਦੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਥ ਦੇ ਰਹੇ ਨੇ। ਵਾਰੇ ਜਾਈਏ, ਬਲਿਹਾਰ ਜਾਈਏ ਉਹਨਾਂ ਗੁਰਸਿੱਖਾਂ ਤੋਂ। ਜੇ ਸਾਡੀ ਕੌਮ ਉੱਤੇ ਭੀੜ ਪੈ ਜਾਵੇ, ਸਿਰ ਵਾਰਨ ਵਾਲੇ ਵਿਰਲੇ ਕਈ ਕਈ ਆ ਜਾਂਦੇ ਨੇ, ਉਹਨਾਂ ਦੇ ਵਿੱਚੋਂ ਵੀ ਥੋੜ੍ਹੇ ਹੀ ਰਹਿ ਜਾਂਦੇ ਨੇ ਜੀ। ਆਪੋ ਆਪਣੀ ਸਭ ਨੂੰ ਪੈ ਜਾਂਦੀ ਹੈ। ਸਤਿਗੁਰੂ ਜੀ ਦੇ ਜੋ ਵਚਨ ਨੇ, ਆਪਾਂ ਨਾ ਢੁਕਵੀਂ ਵਿਚਾਰ ਆਪਾਂ ਵਿੱਚੋਂ ਵਿੱਚੋਂ ਲੈਣੀ ਹੈ। ਅੱਜ ਗੁਰੂ ਸਾਹਿਬ ਜੀ ਦਾ ਪਹਿਲਾ ਪੈਂਡਾ ਏ, ਕੱਲ੍ਹ ਦੀ ਜੋ ਰਾਤਰੀ ਲੰਘ ਕੇ ਗਈ ਹੈ, ਹਜ਼ੂਰ ਨੇ ਆਨੰਦਾਂ ਦੇ ਪੁਰੀ ਨੂੰ ਸਦਾ ਲਈ ਰਵਾਨਾ ਕਹਿ ਦਿੱਤਾ ਏ।
ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਵਾਰੀ ਫੇਰਾ ਕਰਕੇ ਜ਼ਰੂਰ ਆਏ ਹੋਣਗੇ। ਮਨ ਵਿੱਚ ਵਿਚਾਰ ਕਾਇਮ ਰੱਖੋ ਕਿ ਜਿਹੜੀ ਆਪਣੇ ਹੱਥੀਂ ਜਗ੍ਹਾ ਮੁੱਲ ਖਰੀਦੀ ਹੋਵੇ, ਆਪਣੇ ਹੱਥੀਂ ਜਗ੍ਹਾ ਖਰੀਦ ਕੇ, ਆਪਣੇ ਹੱਥੀਂ ਘਰ ਬਣਾ ਕੇ, ਉਹਨੂੰ ਵਸਾ ਕੇ, ਰਸਦੀ ਪੁੱਜਦੀ ਕਰਕੇ ਉਹਨੂੰ ਕਿਸੇ ਨੂੰ ਹੋਰ ਨੂੰ ਛੱਡ ਜਾਈਏ, ਇਹ ਮਨ ਵਿੱਚ ਕਦੇ ਤੁਸੀਂ ਆਪਣੇ ਮਨ ਵਿੱਚ ਭਾਵਨਾ ਲੈ ਕੇ ਆ ਸਕਦੇ ਹੋ ਜੀ? ਸਾਡੇ ਦਾਦੇ ਪੜਦਾਦਿਆਂ ਨੇ ਉਹ ਮਹਿੰਗੀ ਜ਼ਮੀਨ ਲਈ ਹੋਵੇ, ਅਸੀਂ ਮਹਿੰਗੀ ਜ਼ਮੀਨ ਲਗਾ ਕੇ ਉਹ ਤਾਂ ਆਪਣਾ ਆਸ਼ੀਆਨਾ ਬਣਾਇਆ ਹੋਵੇ, ਵਧੀਆ ਤਿਲ ਫੁੱਲ ਜੋੜ ਕੇ ਅਸੀਂ ਆਪਣਾ ਮਕਾਨ ਬਣਾਇਆ ਹੋਵੇ, ਸਾਨੂੰ ਕੋਈ ਬੰਦਾ ਇੱਕ ਮਿੰਟ ਦੇ ਵਿੱਚ ਕਹਿ ਜਾਵੇ ਕਿ ਇੱਥੋਂ ਚਲੇ ਜਾਓ, ਸਾਡੇ ਮਨ ਉੱਤੇ ਕੀ ਬੀਤੇਗੀ? ਅਸੀਂ ਹੀਣ ਭਾਵਨਾ ਹੋਵਾਂਗੇ ਨਾ ਕਿ ਸਾਡੇ ਪਿਓ ਦਾਦਿਆਂ ਨੇ ਸਾਡੇ ਭਾਈਏ ਸਾਨੂੰ ਜੱਦੀ ਘਰ ਦਿੱਤਾ ਹੋਇਆ ਏ। ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਮੁੱਲ ਖਰੀਦ ਕੇ ਇਹ ਨਗਰ ਵਸਾਇਆ ਸੀ। ਹਜ਼ੂਰ ਦੇਖੋ, ਵਿਚਾਰ ਜਦੋਂ ਮਨ ਵਿੱਚ ਪੈਦਾ ਹੁੰਦੀ ਹੈ ਨਾ ਜੀ, ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਈਰਖਾ ਦੇ ਹੀਣ, ਈਰਖਾ ਦੇ ਭਾਵ ਦੇ ਵਿੱਚ ਇਹ ਵਾਹੀ ਧਾਰ ਦੇ ਰਾਜੇ ਗੁਰੂ ਸਾਹਿਬ ਦੇ ਖੂਨ ਦੇ ਪਿਆਸੇ ਬਣੇ ਹੋਏ ਸੀ। ਹਜ਼ੂਰ ਦੇ ਨਾਲ ਇਹਨਾਂ ਦਾ ਮਤਭੇਦ ਕੀ ਸੀ ਕਿ ਜਿਹੜੀ ਹਜ਼ੂਰ ਨੇ ਉੱਥੇ ਜਾ ਕੇ, ਜੇ ਆਪਾਂ ਰਣਜੀਤ ਨਗਾਰਾ ਵੱਜਦਾ ਹੈ ਨਾ ਜੀ, ਅੱਜ ਵੀ ਇਹ ਨਗਾਰੇ ਤੋਂ ਸਭ ਤੋਂ ਪਹਿਲਾਂ ਪ੍ਰੋਬਲਮ ਸੀ ਉਹਨਾਂ ਨੂੰ ਕਿ ਗੁਰੂ ਸਾਹਿਬ ਜੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਾਰਸ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਫਰਜ਼ੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਾਨੋ ਸ਼ੌਕਤ ਦੇ ਨਾਲ ਆਪਣੀ ਚੜ੍ਹਦੀ ਕਲਾ ਦੇ ਵਿੱਚ ਜੀਵਨ ਬਤੀਤ ਕਰਦੇ ਨੇ, ਫੌਜਾਂ ਰੱਖਦੇ ਨੇ, ਬੜੇ ਸ਼ਾਹੀ ਠਾਠ ਬਾਠ ਨਾਲ ਗੁਰੂ ਸਾਹਿਬ ਜੀ ਰਹਿੰਦੇ ਨੇ, ਰਣਜੀਤ ਨਗਾਰਾ ਵੱਜਦਾ ਏ। ਇਹ ਪ੍ਰੋਬਲਮ ਸਭ ਤੋਂ ਵੱਡੀ ਉਹਨਾਂ ਨੂੰ ਕ੍ਰੀਏਟ ਕਰਦੀ ਕਿ ਸਾਡੇ ਨਾਲ ਸਹਿਮਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਾਂ ਦੇ ਨਾਲ ਨਹੀਂ ਹੁੰਦੀ। ਬਾਈ ਧਾਰ ਦੇ ਰਾਜੇ ਤਾਂ ਪਹਿਲਾਂ ਹੀ ਹੁਣ ਮੂੰਹ ਦਿਖਾ ਕੇ ਵਾਰ-ਵਾਰ ਔਰੰਗੇ ਨੂੰ ਇਹ ਖਤ ਪਾ ਰਹੇ ਸੀ ਕਿ ਸਾਨੂੰ ਫੌਜ ਦਾ ਇੰਤਜ਼ਾਮ ਕੀਤਾ ਜਾਵੇ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਦਲਾ ਲੈਣਾ ਹੈ। ਹੁਣ ਜਦੋਂ ਇਹ ਫਰਮਾਨ ਆਇਆ ਕਿ ਜਿਉਂਦਿਆਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਿਆ ਜਾਵੇ, ਨਹੀਂ ਤਾਂ ਸਿਰ ਵੱਢ ਕੇ ਮੇਰੇ ਕੋਲ ਲੈ ਕੇ ਆਂਦਾ ਜਾਵੇ। ਹੁਣ ਸਰਹੰਦ ਦਾ ਨਵਾਬ ਵਜ਼ੀਰ ਖਾਂ ਇਹ ਸੁਣਦੇ ਸਾਰ ਹੀ ਸਰਗਰਮ ਹੋ ਗਿਆ। ਉਹਨੇ ਅਚਿੰਤ ਹੀ ਮੀਟਿੰਗ ਬੁਲਾਈ, ਜਿਹਨੂੰ ਆਪਾਂ ਅੱਜ ਦਾ ਸ਼ਬਦ ਵਰਤ ਲਈਏ। ਸਾਰੀ ਉਹਨੇ ਆਪਣੀ ਕੈਬਨਿਟ ਨਾਲ ਬਿਠਾ ਕੇ ਉਹਨਾਂ ਨੇ ਇੰਤਜ਼ਾਮ ਕੀਤਾ ਕਿ ਕਿਵੇਂ ਆਨੰਦਾ ਦੀ ਪੁਰੀ ਦੇ ਉੱਤੇ ਇਹ ਹਮਲਾ ਕਰਕੇ ਗੁਰੂ ਸਿੰਘ ਮਹਾਰਾਜ ਜੀ ਨੂੰ ਕਾਬੂ ਕੀਤਾ ਜਾਵੇ। ਹੁਣ ਪਹਿਲਾਂ ਹਾਰਾਂ ਤੋਂ ਉਹਨਾਂ ਨੇ ਇੱਕ ਇਹ ਸਿੱਖੀ ਹੋਈ ਸੀ ਸਿੱਖਿਆ ਕਿ ਜੇ ਸਾਰੀ ਫੌਜ ਨੂੰ ਵੀ ਇੱਕ ਵਾਰੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੇ ਲੈ ਜਾਈਏ ਤਾਂ ਵੀ ਆਨੰਦ ਦੀ ਪੁਰੀ ਨੂੰ ਜਿੱਤ ਨਹੀਂ ਸਕਦੇ। ਇੰਨੇ ਬੜੇ ਬਲਵਾਨ ਤੇ ਰਣਨੀਤੀ ਦੇ ਪ੍ਰਧਾਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਨਾਂ ਨੇ ਫਿਰ ਇੱਕ ਸਭ ਤੋਂ ਵੱਡੀ ਕੋਝੀ ਸਾਜ਼ਿਸ਼ ਚੱਲੀ। ਪਹਿਲਾਂ ਤਾਂ ਦੇਖੋ ਹਾੜ ਦੀ ਗਰਮੀ ਦਾ ਉਹਨਾਂ ਨੇ ਆਪਣੇ ਉੱਤੇ ਪ੍ਰਤਾਪ ਸਾਰਾ ਝੱਲਿਆ, ਫਿਰ ਸਾਉਣ ਦਾ ਮੀਂਹ ਆ ਗਿਆ, ਉਹਦੇ ਹੜ੍ਹ ਆ ਗਏ, ਉਹ ਸਾਰਾ ਕੁਝ ਝੱਲਿਆ। ਹੁਣ ਆਈ ਆ ਪੋਹ ਦੀ, ਦਸੰਬਰ ਦਾ ਮਹੀਨਾ, ਸਰਦੀ। ਭਾਵ ਕਿ ਆਪਾਂ ਗੱਲ ਕਿੱਥੇ ਲੈ ਕੇ ਆਉਣਾ ਚਾਹੁੰਦੇ ਆ, ਉਹਨਾਂ ਨੇ ਅਖੀਰਲਾ ਬੰਨਾ ਲੱਭ ਲਿਆ, ਕਹਿੰਦਾ ਹੋਰ ਕੁਝ ਨਾ ਕੀਤਾ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ ਜਾਵੇ, ਜਿੰਨਾ ਵੀ ਉੱਥੋਂ ਰਸਦ ਵਸਤ ਜਾਂਦੀ ਹੈ ਉਹ ਸਾਰੇ ਰਾਹ ਬੰਦ ਕਰ ਦਿੱਤੇ ਜਾਣ, ਜਿੱਥੋਂ ਪਾਣੀ ਦਾ ਨਿਕਾਸ ਜਾ ਰਿਹਾ ਹੈ ਨਾ, ਭਾਵ ਕਿ ਸੂਆ ਕੱਸੀ ਸ਼ਬਦ ਵਰਤ ਲਈਏ ਆਪਾਂ, ਕਿ ਉਹਨੂੰ ਮੋੜ ਕੇ ਆਪਣੇ ਵੱਲ ਕੀਤਾ ਜਾਵੇ। ਜਿੱਥੇ ਹੁਣ ਬੌਲੀ ਤਾਂ ਅੰਦਰ ਇਸ਼ਨਾਨ ਦੇ ਲਈ ਹੈ, ਜਿੱਥੋਂ ਇਸ਼ਨਾਨ ਹੋ ਜਾਂਦਾ ਸਿੰਘਾਂ ਦਾ, ਹੁਣ ਪੀਣ ਦੇ ਲਈ, ਲੰਗਰ ਬਣਾਉਣ ਦੇ ਲਈ ਪਾਣੀ ਦੀ ਥੋੜ ਕਰਕੇ ਉਹ ਬਾਹਰ ਆਉਣਗੇ ਜ਼ਰੂਰ। ਉਹ ਗੱਲ ਅੱਗੇ ਆਪਾਂ ਕਰਾਂਗੇ ਕਿ ਕਿਵੇਂ ਚਾਰ ਸਿੰਘ ਹਜ਼ੂਰ ਭੇਜਦੇ ਸੀ, ਦੋ ਜੂਝ ਕੇ ਸ਼ਹੀਦ ਹੋ ਜਾਂਦੇ ਸੀ ਤੇ ਦੋ ਰਸਦ ਵਸਤ ਲੈ ਕੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਜਾਂਦੇ ਸੀ, ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ। ਹੁਣ ਆਪਾਂ ਗੱਲ ਉੱਥੇ ਲੈ ਕੇ ਆਉਣਾ ਚਾਹੁੰਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ। ਔਰੰਗਜ਼ੇਬ ਦਾ ਫਰਮਾਨ ਆਇਆ, ਨਵਾਬ ਸਰਗਰਮ ਹੋਇਆ, ਕੈਬਨਿਟ ਦੀ ਮੀਟਿੰਗ ਹੋਈ। ਹਜ਼ੂਰ ਨੂੰ ਇੱਕ ਹਰਕਾਰੇ ਨੇ ਸੱਦਾ ਭੇਜਣ, ਜਦੋਂ ਆਪਾਂ ਆਖਦੇ ਕਿ ਕਿਸੇ ਦੇ ਘਰ ਸੱਦਾ ਭੇਜਣਾ ਹੋਵੇ, ਅਸੀਂ ਭੇਜਦੇ ਹਾਂ ਕਿ ਬਾਈ ਇਹਨੂੰ ਇਨਵਾਈਟ ਕਰਕੇ ਆ, ਉਹਦੇ ਹੱਥ ਅਸੀਂ ਸੱਦਾ ਭੇਜਦੇ ਹਾਂ ਨਾ, ਉਹ ਸ਼ਬਦ ਵਰਤਿਆ ਗਿਆ, ਯੋਗੀ ਅੱਲਾ ਯਾਰ ਖੋਜ ਨੇ ਲਿਖਿਆ ਹਰਕਾਰਾ, ਭਾਵ ਕਿ ਸੰਦੇਸ਼ ਦੇ ਕੇ ਆਉਣ ਵਾਲਾ। ਹੁਣ ਨਵਾਬ ਦਾ ਜੋ ਇਨ ਬਿਨ ਉਤਾਰਾ ਆਇਆ, ਨਵਾਬ ਵਜ਼ੀਰ ਖਾਨ ਨੇ ਆਖਿਆ, ਕਹਿੰਦੇ ਇਹ ਦਸਵੇਂ ਪਾਤਸ਼ਾਹ ਜੀ ਦੇ ਦਰਬਾਰ ਤੱਕ ਪਹੁੰਚਦਾ ਕਰੇ ਕੀਤਾ ਜਾਵੇ। ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਾਰਸ ਨੂੰ ਇੰਨਾ ਪਿਆਰ ਹੋਵੇ ਦੀਨ ਦੁਨੀਆ ਦੇ ਨਾਲ, ਇੰਨਾ ਪਿਆਰ ਹੋਵੇ ਸ਼ਾਹੀ ਠਾਠ ਬਾਠ ਦੇ ਨਾਲ। ਅਸੀਂ ਦੁਨੀਆ ਦੇ ਪਾਤਸ਼ਾਹ, ਤੁਸੀਂ ਦੀਨ ਦੇ ਪਾਤਸ਼ਾਹ ਹੋ। ਦੁਨਿਆਵੀ ਲੋਕ ਦੇ ਅਸੀਂ ਬਾਦਸ਼ਾਹ ਵਾਂ, ਤੁਸੀਂ ਦੀਨ ਦੇ ਪਾਤਸ਼ਾਹ ਹੋ। ਤੁਸੀਂ ਇੰਨੀ ਮੁਹੱਬਤ ਰੱਖੀ ਬੈਠੇ ਹੋ ਸ਼ਾਹੀ ਠਾਠ ਬਾਠ ਨਾਲ, ਇਹ ਸ਼ੋਭਾ ਨਹੀਂ ਦਿੰਦੀ ਗੁਰੂ ਨਾਨਕ ਪਾਤਸ਼ਾਹ ਦੇ ਵਾਰਸ ਨੂੰ। ਇੱਕ ਉੱਤੇ ਕੋਈ ਨਸੀਹਤ ਦਿੱਤੀ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਦਲੇ ਦੇ ਵਿੱਚ। ਤੇ ਫਿਰ ਉਹਦੇ ਵਿੱਚ ਐਂਡ ਦੇ ਵਿੱਚ ਲਿਖਿਆ ਹੋਇਆ, ਹਰਕਾਰੇ ਨੇ ਪਹਿਲਾਂ ਫਤਿਹ ਬੁਲਾਈ ਸੀ ਕਿ ਸਤਿਗੁਰੂ ਜੀ, ਜੇ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਵਰਤਿਆ ਜਾਵੇ ਤਾਂ ਮੁਆਫੀ ਬਖਸ਼ਣੀ। ਗੁਰੂ ਨਾਨਕ ਪਾਤਸ਼ਾਹ ਜੀ ਵਾਰਸ ਤੁਹਾਨੂੰ ਗੁਰੂ ਪਾਤਸ਼ਾਹ ਨੇ ਚੁਣਿਆ ਏ, ਗੁਰੂ ਸਾਹਿਬ ਤੁਹਾਡੀ ਦੂਣ ਸਵਾਈ ਹੋਰ ਸ਼ਾਨੋ ਸ਼ੌਕਤ ਨੂੰ ਗੁਰੂ ਸਾਹਿਬ ਵਧਾਉਣ। ਹਜ਼ੂਰ ਨੇ ਸ਼ਬਦ ਵਰਤੇ, ਕਹਿੰਦੇ ਭਾਈ ਕੀ ਤੁਸੀਂ ਸਰਕਾਰੀ ਫਰਮਾਨ ਲੈ ਕੇ ਆਏ ਹੋ? ਸੁਣਾਇਆ, ਸਭ ਕੁਝ ਦੱਸਿਆ ਗਿਆ। ਕਹਿੰਦੇ ਤੁਹਾਡੀ ਇਹਦੇ ਵਿੱਚ ਹੀ ਭਲਾਈ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰਕੇ ਇੱਥੋਂ ਚਲੇ ਜਾਓ, ਤੁਹਾਡੀ ਹਵਾ ਵੱਲ ਵੀ ਨਹੀਂ ਝਾਕੇਗਾ। ਤੁਸੀਂ ਆਪ ਇਤਿਹਾਸ ਤੋਂ ਜਾਣੂਕਾਰ ਹੋ। ਬਾਈ ਧਾਰ ਦੇ ਰਾਜੇ ਨੇ ਆਟੇ ਦੀ ਗਊ ਬਣਾ ਕੇ ਪੇਸ਼ ਕੀਤੀ ਸੀ ਗੁਰੂ ਸਾਹਿਬ ਜੀ ਅੱਗੇ। ਔਰੰਗਜ਼ੇਬ ਦੇ ਦਸਤਖਤ ਸਨ, ਉਹ ਕੁਰਾਨ ਸ਼ਰੀਫ ਦੇ ਉੱਤੇ ਸਾਈਨ ਕਰਕੇ ਭੇਜੇ ਕਿ ਸਾਨੂੰ ਇਹਨਾਂ ਦਾ ਵਾਸਤਾ ਏ, ਤੁਹਾਡੀ ਕੋਈ ਹਵਾ ਵੱਲ ਵੀ ਨਹੀਂ ਝਾਕੇਗਾ, ਤੁਸੀਂ ਅਨੰਦਪੁਰ ਸਾਹਿਬ ਨੂੰ ਸਦਾ ਲਈ ਛੱਡ ਕੇ ਚਲੇ ਜਾਓ। ਇਹ ਸ਼ਬਦ ਸਨ। ਹੋਰ ਹਜ਼ੂਰ ਤਾਂ ਜਾਣੀ ਜਾਣ ਸੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਉਹਨਾਂ ਨੇ, ਹਜ਼ੂਰ ਨੇ ਆਪਣੇ ਸਿੰਘਾਂ ਦੇ ਜੋ ਅੱਖਾਂ ਦੇ ਉੱਤੇ ਪਰਦੇ ਪਏ ਹੋਏ ਸੀ ਨਾ, ਮਾਫ ਕਰਿਓ ਇਹ ਸ਼ਬਦ ਵਰਤਣਾ ਪੈਣਾ ਹੈ, ਕਿਉਂਕਿ ਜੋ ਗੁਰੂ ਸਾਹਿਬ ਦੀ ਰਾਜਨੀਤੀ ਤੌਰ ਤੇ ਗੁਰੂ ਸਾਹਿਬ ਜੀ ਬਲਵਾਨ ਸਨ, ਉੱਥੇ ਧਾਰਮਿਕ ਯੁੱਧ ਦੇ ਵਿੱਚ ਵੀ ਹਜ਼ੂਰ ਬੜੀ ਮੁਹਾਰਤ ਹਾਸਲ ਕਰੀ ਸਤਿਗੁਰੂ ਜੀ ਨੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਫਰਜ਼ੰਦ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਹਨੂੰ ਤੇਗਾ ਸ਼ਬਦ ਵਰਤਿਆ ਜਾਂਦਾ ਹੈ ਨਾ, ਛੇਵੇਂ ਪਾਤਸ਼ਾਹ ਜੀ ਦੇ ਜੰਗਾਂ ਦੇ ਵਿੱਚ ਗੁਰੂ ਸਾਹਿਬ ਨੇ ਉਹ ਤੇਗ ਵਾਹੀ ਸੀ, ਉਹ ਤੋਂ ਗੁਰੂ ਸਾਹਿਬ ਜੀ ਨੇ ਸ਼ਬਦ ਵਰਤਿਆ ਸੀ ਗੁਰੂ ਤੇਗ ਬਹਾਦਰ ਜੀ ਨੂੰ ਤੇਗਾ।
ਉਹਨਾਂ ਦੇ ਫਰਜ਼ੰਦ ਨੇ, ਕਿਵੇਂ ਨਾ ਇਹੋ ਜਿਹੀ ਰਣਨੀਤੀ ਉਹਨਾਂ ਦੇ ਮਨ ਤੇ ਉਹਨਾਂ ਦੇ ਹਿਰਦੇ ਵਿੱਚ ਹੋਵੇ। ਇਹ ਸ਼ਬਦ ਵਰਤਣੇ ਪੈਣੇ ਨੇ। ਯੋਗੀ ਆਪਾਂ ਪਹਿਲਾਂ ਕਿਤਾਬ ਦਾ ਜ਼ਿਕਰ ਕਰਕੇ ਹਟੇ ਆ ਨਾ ਜੀ, ਸ਼ਹੀਦਾਂ ਨੇ ਵਫਾ। ਜੇ ਤੁਸੀਂ ਉਹਨਾਂ ਨੂੰ ਕਿਤਾਬ ਨੂੰ ਪੜ੍ਹੋਗੇ ਨਾ, ਛੋਟੀ ਜਿਹੀ ਕਿਤਾਬ ਹੈ ਸ਼ਹੀਦਾਂ ਨਵਾਂ ਗੰਜ ਸ਼ਹੀਦਾਂ, ਬੜੀ ਸੋਹਣੀ ਕਿਤਾਬ ਹੈ। ਇਹਦੇ ਵਿੱਚ ਸ਼ੇਰ ਦੇ ਨਾਲ ਨਾਲ ਉਹਨਾਂ ਦੇ ਇਤਿਹਾਸ ਬੜੀ ਚੜ੍ਹਦੀ ਕਲਾ ਦੇ ਵਿੱਚ ਯੋਗੀ ਅੱਲਾ ਯਾਰ ਖਾਨ ਨੇ ਲਿਖਿਆ ਹੋਇਆ ਏ। ਰਹੋ ਵਿਚਾਰ, ਆਪਾਂ ਗੱਲ ਉੱਥੇ ਲੈ ਕੇ ਆਉਣਾ ਚਾਹੁੰਦੇ ਹਾਂ। ਹਜ਼ੂਰ ਕਹਿੰਦੇ ਠੀਕ ਹੈ, ਤੁਹਾਡੇ ਮਨਾਂ ਦੇ ਉੱਤੇ ਜੋ ਭੁਲੇਖੇ ਪਏ ਹੋਏ ਨੇ ਕਿ ਸਾਡੇ ਨਾਲ ਸਮਝੌਤਾ ਕਰਨ ਦੇ ਨਾਲ ਇਹ ਲੋਕੇ ਉਤਾਵਲੇ ਹੋਏ ਹੋਏ ਨੇ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਜਾਵੋ, ਅਸੀਂ ਛੱਡ ਦਿੰਦੇ ਹਾਂ, ਕੋਈ ਗੱਲ ਨਹੀਂ, ਛੱਡ ਦਿੰਦੇ ਹਾਂ। ਹਜ਼ੂਰ ਨੇ ਫਰਮਾਨ ਹਰਕਾਰ ਦੇ ਹੱਥ ਵਾਪਸ ਭੇਜ ਦਿੱਤਾ ਕਿ ਭਾਈ ਖਾਲਸਾ ਇੱਦਾਂ ਨਹੀਂ ਜਾਵੇਗਾ, ਲਲਕਾਰ ਕੇ ਜਾਵੇਗਾ। ਕੱਲ੍ਹ ਨੂੰ ਅਸੀਂ ਇੱਥੋਂ ਰਵਾਨਾ ਹੋਵਾਂਗੇ, ਸਾਡਾ ਸਭ ਤੋਂ ਪਹਿਲਾਂ ਖਜ਼ਾਨਾ ਜਾਵੇਗਾ, ਕਿਉਂਕਿ ਪਹਿਲਾਂ ਹੀ ਉੱਥੇ ਭੁੱਖਮਰੀ ਦੇ ਨਾਲ, ਪਿਆਸ ਦੇ ਨਾਲ ਜਿੰਨੇ ਉੱਥੇ ਪਸ਼ੂ ਪੰਛੀ ਮਰੇ ਸੀ, ਜਿੰਨਾ ਕੂੜਾ ਕਰਕਟ ਹੋਇਆ ਸੀ, ਉਹਨਾਂ ਨੂੰ ਹਜ਼ੂਰ ਨੇ ਇੱਕ ਵਧੀਆ ਲਿਬਾਸ ਦੇ ਵਿੱਚ, ਜਿਹਨੂੰ ਆਪਾਂ ਰੇਸ਼ਮੀ ਪੋਸ਼ਾਕਾਂ ਕਹਿੰਦੇ, ਉਹਦੇ ਵਿੱਚ ਸਜਾ ਕੇ ਉਹਨਾਂ ਦੇ ਉੱਤੇ ਭੇਜ ਦੇਣਾ ਹੈ ਬਾਹਰ। ਹਜ਼ੂਰ ਨੇ ਕਿਹਾ ਸਾਡਾ ਪਹਿਲਾਂ ਖਜ਼ਾਨਾ ਜਾਵੇਗਾ। ਆਪਾਂ ਟੂ the point ਗੱਲ ਕਰਾਂਗੇ, ਸਮੇਂ ਦੀ ਲਿਆਕਤ ਹੈ। ਹਜ਼ੂਰ ਕਹਿੰਦੇ ਸਾਡਾ ਭਾਈ ਪਹਿਲਾਂ ਖਜ਼ਾਨਾ ਜਾਵੇਗਾ, ਤੁਸੀਂ ਜੇ ਇਹਨਾਂ ਨੂੰ ਆਖਦੇ ਹੋ ਕਿ ਇਹਨਾਂ ਨੇ ਆਟੇ ਦੀ ਗਊ ਬਣਾਈ ਹੈ, ਕੁਰਾਨ ਸ਼ਰੀਫ ਦਾ ਵਾਸਤਾ ਦਿੱਤਾ ਹੈ ਕਿ ਅਸੀਂ ਸੌਹਾਂ ਖਾਂਦੇ ਹਾਂ, ਤੁਹਾਡੀ ਕੋਈ ਜੂਹ ਵੱਲ ਵੀ ਨਹੀਂ ਝਾਕੇਗਾ, ਕਿਉਂਕਿ ਕਾਫੀ ਲੰਬੇਰਾ ਸਮਾਂ ਦੱਸਿਆ ਇਤਿਹਾਸ ਦੇ ਵਿੱਚ, ਕਾਫੀ ਚੀਜ਼ ਦਾ ਮਤਭੇਦ ਹੈ ਜੀ, ਕੋਈ ਕਿੰਨਾ ਚਿਰ ਲੱਗਦਾ ਏ, ਕਿਉਂਕਿ ਹਾੜ ਤੋਂ ਲੈ ਕੇ ਪੋਹ ਦਾ ਮਹੀਨਾ ਆ ਗਿਆ ਏ। ਹੁਣ ਦੇਖੋ ਕਿੰਨੀ ਗਰਮੀ ਦਾ, ਕਿੰਨੇ ਮਹੀਨੇ ਆਪ ਜੀ ਉਂਗਲਾਂ ਦੇ ਉੱਤੇ ਗਿਣ ਸਕਦੇ ਹੋ। ਉੱਥੋਂ ਵੀ ਪਹਿਲੇ ਸਮੇਂ ਦਾ ਲੰਬੇਰਾ ਸਮਾਂ ਦੱਸਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਲਈ ਇਹਨਾਂ ਨੇ ਘੇਰਾ ਪਾਇਆ ਸੀ, ਇੱਕ ਤਰ੍ਹਾਂ ਦੀ ਮੀਟਿੰਗ ਕਰਕੇ ਉਹਦੇ ਉੱਤੇ ਪ੍ਰਵਾਨਗੀ ਹੋਈ ਸੀ, ਕਿਉਂਕਿ ਪਹਿਲਾਂ ਕਿੰਨਾ ਜੰਗਾਂ ਯੁੱਧਾਂ ਹੋਈਆਂ, ਕਿੰਨੀਆਂ ਫੌਜਾਂ ਮਰਵਾ ਕੇ ਵੀ ਗੁਰੂ ਸਾਹਿਬ ਜੀ ਦਾ ਵਾਲ ਵੀ ਵਿੰਗਾ ਨਹੀਂ ਕਰ ਸਕੇ। ਤੇ ਉਹਨਾਂ ਨੇ ਇੱਕ ਸਭ ਤੋਂ ਸੋਚੀ ਹੋਈ ਸਮਝੀ ਸਾਜ਼ਿਸ਼ ਕੱਢੀ ਸੀ, ਕਹਿੰਦੇ ਜੇ ਇਹ ਇੱਦਾਂ ਹੋਏ ਸਫਲ ਹੋ ਗਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਵਿੱਚ ਸਫਲ ਹੋ ਜਾਵਾਂਗੇ, ਨਹੀਂ ਸਾਰੀ ਫੌਜ ਮਰਵਾ ਕੇ ਵੀ ਗੁਰੂ ਸਾਹਿਬ ਨੂੰ ਫੜਿਆ ਨਹੀਂ ਜਾਣਾ। ਹਜ਼ੂਰ ਨੇ ਫਰਮਾਨ ਕੀਤਾ, ਕਹਿੰਦੇ ਭਾਈ ਸਾਡਾ ਖਜ਼ਾਨਾ ਜਾਵੇਗਾ। ਖਜ਼ਾਨਾ ਗਿਆ। ਹਜੇ ਜਿੱਥੇ ਤੱਕ ਉਹਨਾਂ ਨੇ ਆਖਿਆ ਸੀ ਕਿ ਭਾਈ ਇੱਥੇ ਤੱਕ ਅਸੀਂ ਤੁਹਾਨੂੰ ਆਪ ਛੱਡ ਕੇ ਆਵਾਂਗੇ, ਇਤਿਹਾਸ ਦੇ ਵਿੱਚ ਇਹ ਵੀ ਗੱਲ ਮਿਲਦੀ ਹੈ, ਭਾਈ ਸਰਬਜੀਤ ਸਿੰਘ ਜੀ ਦੇ ਮੁਖੋਂ ਅੱਜ ਇਹ ਗੱਲ ਸੁਣਨ ਨੂੰ ਮਿਲੀ ਕਿ ਇੱਥੇ ਤੱਕ ਤੁਹਾਨੂੰ ਅਸੀਂ ਆਪ ਛੱਡ ਕੇ ਆਵਾਂਗੇ, ਉਸ ਤੋਂ ਬਾਅਦ ਤੁਸੀਂ ਆਪਣਾ ਰਾਹ ਜਿੱਧਰ ਨੂੰ ਚੁਣਨਾ ਚਾਹੁੰਦੇ ਹੋ ਤੁਸੀਂ ਚੁਣੇ ਜਾ ਸਕਦੇ ਹੋ। ਪਤਾ ਲੱਗਿਆ ਕਿ ਆਪਣੇ ਇਕਰਾਰ ਆਪਣੇ ਜਿੰਨੇ ਉਹਨਾਂ ਨੇ ਕੀਤੇ ਸੀ ਕਿ ਅਸੀਂ ਤੁਹਾਡੀ ਹਵਾ ਵੱਲ ਵੀ ਨਹੀਂ ਝਾਕਾਂਗੇ, ਉਹ ਖਜ਼ਾਨੇ ਦੇ ਰੂਪ ਦੇ ਵਿੱਚ ਜਦੋਂ ਭੇਜੇ ਹੋਏ ਗੱਡੇ ਦੇਖੇ ਤਾਂ ਉਹਨਾਂ ਦਾ ਲਾਲਚ ਉਹਨਾਂ ਦੇ ਮੂੰਹ ਦੇ ਉੱਤੇ ਆ ਗਿਆ। ਉਹੀ ਮੂੰਹ ਦੇ ਨਾਲ ਉਹਨਾਂ ਨੇ ਹੱਲਾ ਬੋਲ ਦਿੱਤਾ ਕਿ ਭਾਈ ਇਹਨਾਂ ਦੇ ਉੱਤੇ ਹੱਲਾ ਬੋਲ ਕੇ ਇਹਨਾਂ ਤੋਂ ਖੋਹਿਆ ਜਾਵੇ। ਹਜ਼ੂਰ ਦੇ ਨਾਲ ਜਿੰਨੇ ਉੱਥੇ ਰਹਿ ਰਹੇ ਸੀ ਪਰਿਵਾਰ, ਕਿਉਂਕਿ ਦੀਨ ਦੁਨੀਆ ਦੇ ਵਾਲੀ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਫਰਜ਼ੰਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ ਨਾ, ਨਿਤਾ ਪ੍ਰਤੀ ਗੁਰੂ ਦਾ ਇਹ ਸਿਧਾਂਤ ਸੀ ਕਿ ਉੱਥੇ ਜਾ ਕੇ ਆਪਣੇ ਤਖਤ ਤੇ ਵਿਰਾਜਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸੀਸਗੰਜ ਤੁਸੀਂ ਗੁਰਦੁਆਰੇ ਦੇ ਦਰਸ਼ਨ ਕੀਤੇ ਹੋਣਗੇ।
ਹਜ਼ੂਰ ਨੇ ਜਦੋਂ ਕੌਲ ਕਰਾਰ ਟੁੱਟਦੇ ਦੇਖੇ, ਸਤਿਗੁਰੂ ਜੀ ਕਹਿੰਦੇ ਕੋਝੀ ਸਿਆਸਤਾਂ ਦੇ ਉੱਤੇ ਆ ਗਏ ਨੇ ਹੁਣ ਇਹ। ਹੁਣ ਇਹਨਾਂ ਨੇ ਆਪਣਾ ਅਸਲੀ ਰੂਪ ਦਿਖਾ ਦਿੱਤਾ ਹੈ, ਹੁਣ ਖਾਲਸਾ ਆਪਣੇ ਜਾਹੋ ਜਲਾਲ ਦਿਖਾਵੇਗਾ। ਆਪ ਜੀ ਅੱਗੇ ਦੇਖਦੇ ਹੀ ਹੋਵੋਗੇ, ਕੱਲ੍ਹ ਦੀ ਉਹ ਕਾਲੀ ਰਾਤ ਹੈ, ਦਰਮਿਆਨੀ ਰਾਤ ਤਾਂ ਹੀ ਲਿਖਿਆ ਗਿਆ ਹੈ ਨਾ ਜੀ, 19 ਤੇ 20 ਦਸੰਬਰ, 6 ਪੋਹ ਦੀ ਉਹ ਰਾਤ, ਭਾਵ ਕਿ ਸੱਤਵੇਂ ਪੋਹ ਹਜੇ ਚੜ੍ਹਨਾ ਸੀ ਜਦੋਂ ਅੱਜ ਹੈ। ਕੱਲ੍ਹ ਹਜ਼ੂਰ ਨੇ ਅੱਧੀ ਰਾਤ ਤੋਂ ਤਕਰੀਬਨ ਹਜੇ ਤਾਰਿਆਂ ਦੀ ਲੋਅ ਦੇ ਵਿੱਚ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ। ਅੱਜ ਹਜ਼ੂਰ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਏ। ਕੱਲ੍ਹ ਨੂੰ ਹਜ਼ੂਰ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਾਹੋ ਜਲਾਲ ਦਿਖਾਉਣੇ ਨੇ। ਹਜ਼ੂਰ ਦੇ ਸ਼ਬਦ ਸਨ, ਉਹ ਅੱਖਾਂ ਨਮ ਹੋ ਜਾਂਦੀਆਂ ਨੇ ਸ਼ਬਦ ਸੁਣ ਕੇ। ਯੋਗੀ ਅੱਲਾ ਯਾਰ ਖੋਂ ਦੀ ਉਹ ਕਿਤਾਬ ਦੇ ਵਿੱਚ ਜਦੋਂ ਸ਼ਬਦ ਸਾਨੂੰ ਸੁਣਨ ਨੂੰ ਮਿਲਦੇ ਨੇ ਨਾ, ਕੰਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਸੇਕ ਨਿਕਲਣ ਲੱਗ ਜਾਂਦਾ ਹੈ, ਅੱਖਾਂ ਨਮ ਹੋ ਜਾਂਦੀਆਂ ਨੇ। ਸਤਿਗੁਰੂ ਜੀ ਆਖਦੇ ਨੇ, ਪਹਿਲਾਂ ਮੈਂ ਆਪਣਾ ਪਿਤਾ ਵਾਰਿਆ, ਕੱਲ੍ਹ ਨੂੰ ਮੈਂ ਆਪਣੇ ਦੋ ਪੁੱਤਰ ਵਾਰਾਂਗਾ। ਦੋ ਪੁੱਤਰ ਮੇਰੇ ਮਾਤਾ ਗੁਜਰ ਕੌਰ ਜੀ ਦੇ ਨਾਲ ਸ਼ਹੀਦ ਹੋਣ ਲਈ ਚਾਲੇ ਪਾ ਦਿੱਤੇ ਨੇ। ਕੱਲ੍ਹ ਨੂੰ ਮੈਂ ਆਪਣੇ ਚਾਰੇ ਪੁੱਤਰ ਖੋ ਕੇ ਵੀ ਇਕੱਲਾ ਰਹਿ ਜਾਵਾਂਗਾ, ਪੰਥ ਨੂੰ ਮੈਂ ਆਪਣਾ ਹੱਸਦਾ ਵਸਦਾ ਘਰ ਸੌਂਪ ਜਾਵਾਂਗਾ, ਫਿਰ ਵੀ ਮੇਰਾ ਪੰਥ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਇਹ ਸ਼ਬਦ ਵਰਤਣੇ ਤੇ ਕਹਿਣੇ ਸੌਖੇ ਨੇ ਜੀ। ਆਪਣੇ ਧੀਆਂ ਪੁੱਤਰਾਂ ਨੂੰ ਪਾਲ ਕੇ, ਪਲੋਸ ਕੇ, ਪੜ੍ਹਾ ਕੇ, ਐਨ ਆਪਣੇ ਪੈਰਾਂ ਤੇ ਕਰਕੇ ਇੱਕ ਅਜਿਹੇ ਜੰਗ ਦੂਣ ਦੇ ਮੈਦਾਨ ਦੇ ਵਿੱਚ ਭੇਜਣਾ ਪੈ ਜਾਵੇ, ਬੰਦਾ ਸੋਚਣ ਤੇ ਮਜਬੂਰ ਹੋ ਜਾਵੇਗਾ। ਹਜ਼ੂਰ ਦੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਨੇ, ਬਾਬਾ ਜ਼ੋਰਾਵਰ ਸਿੰਘ ਜੀ ਸਭ ਤੋਂ। ਹਜ਼ੂਰ ਨੇ ਆਪਣੇ ਹੱਥੀਂ ਸਾਰੇ ਇੱਕ ਮੁਹਾਰਤ ਹਾਸਲ ਕਰਵਾਈ ਹੋਵੇਗੀ। ਮਾਤਾ ਸਾਹਿਬ ਕੌਰ ਨੇ ਵੀ ਸੋਚਿਆ ਹੋਵੇਗਾ ਕਿ ਇਹਨਾਂ ਦੇ ਮੈਂ ਸੀਸ ਦੇ ਉੱਤੇ, ਇਹਨਾਂ ਦੇ ਮੱਥੇ ਦੇ ਉੱਤੇ ਸਿਹਰੇ ਬੰਨ੍ਹ ਕੇ ਆਪਣੀ ਨੂੰਹਾਂ ਨੂੰ ਲੈ ਕੇ ਆਵਾਂਗੀ। ਇਹ ਮਨ ਵਿੱਚ ਵਿਚਾਰ ਪੈਦਾ ਕਰੀਏ ਜੀ, ਪਿਆਰ ਤਾਂ ਹੀ ਬਣਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਉਹ ਆਪਣੇ ਲੱਖ ਦੇ ਜਿਗਰ, ਆਪਣੇ ਫਰਜ਼ੰਦ ਗੁਰੂ ਸਾਹਿਬ ਨੇ ਸਾਡੀ ਕੌਮ ਦੇ ਉੱਤੋਂ ਹੱਸ ਕੇ ਵਾਰ ਦਿੱਤੇ ਨੇ। ਭਾਵ ਕਿ ਕੱਲ੍ਹ ਨੂੰ ਉਹ ਅਸਾਮੀ ਜੰਗ ਲੜੀ ਜਾਣੀ ਹੈ ਚਮਕੌਰ ਦੀ, ਜਿੱਥੇ ਭੁੱਖੇ ਪਿਆਸੇ ਚਿਣਵੇਂ ਗਿਣਵੇਂ ਉੱਥੇ ਸਿੰਘ ਸ਼ਹੀਦ ਹੋਣੇ ਨੇ। ਭਾਈ ਸੰਗਤ ਸਿੰਘ ਵਰਗਿਆਂ ਨੇ ਆ ਗੁਰੂ ਸਾਹਿਬ ਜੀ ਦੀ ਕਲਗੀ ਦੇ ਉੱਤੋਂ ਆਪਣਾ ਆਪਾ ਕੁਰਬਾਨ ਕਰ ਦੇਣਾ ਹੈ। ਦੇਖੋ, ਕਲਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਸ਼ਾਨ ਦੇ ਵਿੱਚ ਕਮੀ ਨਹੀਂ ਆਉਣ ਦੇਣੀ। ਤਾੜੀ ਮਾਰ ਕੇ ਸਤਿਗੁਰੂ ਨੇ ਕੱਲ੍ਹ ਨੂੰ ਉੱਥੋਂ ਰਵਾਨਾ ਹੋਣਾ ਏ। ਅੱਜ ਦੀ ਉਹ ਕਾਲੀ ਰਾਤ ਜਦੋਂ ਬਿਧੀ ਚੰਦ ਦੀ, ਬੁੱਧੀ ਚੰਦ ਦੀ ਉਹ ਕੱਚੀ ਗੜ੍ਹੀ ਨੂੰ ਗੁਰੂ ਸਾਹਿਬ ਨੇ ਕੱਲ੍ਹ ਨੂੰ ਭਾਗ ਲਾਉਣੇ ਨੇ। ਸਰਸਾ ਨਦੀ ਤੇ ਤਿੰਨ ਹਿੱਸਿਆਂ ਦੇ ਵਿੱਚ ਸਤਿਗੁਰੂ ਜੀ ਦਾ ਪਰਿਵਾਰ ਵਿਛੜ ਗਿਆ। ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ ਇੱਕ ਪਾਸੇ ਨੇ, ਮਾਤਾ ਗੁਰਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਨੇ, ਤੇ ਬਾਬਾ ਅਜੀਤ ਸਿੰਘ ਜੀ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਮਾਫ ਕਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਥਾ ਇੱਕ ਪਾਸੇ ਹੋ ਗਿਆ, ਤਿੰਨ ਹਿੱਸਿਆਂ ਦੇ ਵਿੱਚ। ਹਜ਼ੂਰ ਨੇ ਜਿੱਥੇ ਮੁਆਇਨਾ ਕੀਤਾ ਸੀ ਕਿ ਇੱਥੇ ਜਾ ਕੇ ਅਸੀਂ ਇਕੱਤਰ ਹੋਵਾਂਗੇ, ਸਾਰਾ ਪਰਿਵਾਰ ਇਸ ਜਗ੍ਹਾ ਤੇ ਇਕੱਤਰ ਹੋਵੇਗਾ, ਉੱਥੇ ਇੱਕ ਤਰ੍ਹਾਂ ਦੀ ਆਸ ਸੀ ਸਿੰਘਾਂ ਕੋਲ ਕਿ ਸਾਰੇ ਪਰਿਵਾਰ ਨੇ ਉੱਥੇ ਇਕੱਠਾ ਹੋਣਾ ਏ। ਪਰ ਜਦੋਂ ਉੱਥੇ ਮੇਨ ਜਿੱਥੋਂ ਇਕੱਤਰ ਕੀਤਾ ਗਿਆ ਸੀ ਕਿ ਇੱਥੇ ਸਾਰੇ ਇਕੱਤਰ ਹੋਵਾਂਗੇ, ਜਦੋਂ ਦਸਵੇਂ ਪਾਤਸ਼ਾਹ ਜੀ ਦਾ ਜਥਾ ਉੱਥੇ ਪਹੁੰਚਿਆ ਸੀ ਤਾਂ ਉੱਥੇ ਕੋਈ ਨਹੀਂ ਸੀ।
ਹਜ਼ੂਰ ਨੇ ਅੰਤਰ ਧਿਆਨ ਹੋ ਕੇ ਜਦੋਂ ਹੀ ਗੁਰੂ ਸਾਹਿਬ ਨੇ ਉਹ ਚੀਜ਼ ਦੀ ਆਪਣੇ ਅੰਦਰ ਭਾਲ ਕਰ ਲਈ, ਸਿੰਘਾਂ ਸ਼ਹੀਦਾਂ ਨੂੰ ਸੰਬੋਧਨ ਹੋ ਕੇ ਕਿਹਾ ਸਾਰਿਆਂ ਨੂੰ ਕਿ ਦੋਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਆਪਣੇ ਅਸਲੀ ਪੈਂਡੇ ਵੱਲ ਨੂੰ ਚਾਲੇ ਪਾ ਦਿੱਤੇ ਨੇ। ਧਰਮ ਤੋਂ ਉਹਨਾਂ ਨੂੰ ਜਿੰਦੜੀ ਕੁਰਬਾਨ ਹੋਣ ਦਾ ਭਾਈ ਸੱਦਾ ਆ ਗਿਆ ਏ। ਹਜ਼ੂਰ ਪਰਮਾਤਮਾ ਉਹਨਾਂ ਨੂੰ ਇਸ ਸਿਦਕ ਦੇ ਵਿੱਚ ਚੰਗੀ ਤਰ੍ਹਾਂ ਮੁਹਾਰਤ ਹਾਸਲ ਕਰਾਉਣ ਦੇ ਵਿੱਚ ਮਦਦ ਕਰਨਗੇ। ਦੇਖੋ, 14 ਲੋਕ ਦੀ ਹਜ਼ੂਰ ਨੇ ਆਪਣੇ ਘੋੜੇ ਦੇ ਉੱਤੇ ਬੈਠਿਆਂ ਹੀ ਅੰਤਰ ਧਿਆਨ ਹੋ ਕੇ ਸਾਰੀ ਗੁਰੂ ਸਾਹਿਬ ਨੇ ਆਪਣੇ ਅੰਦਰ ਝਾਤ ਮਾਰ ਲਈ। ਇਹ ਕਿੱਡੀ ਵੱਡੀ ਗੱਲ ਹੈ। ਸਾਡੇ ਮਨ ਦੇ ਵਿੱਚ ਅੱਜ ਵਿਚਾਰ ਗੁਰੂ ਸਾਹਿਬ ਜੀ ਪ੍ਰਤੀ ਪਿਆਰ ਵਾਲੀ ਪੈਦਾ ਨਹੀਂ ਹੋ ਰਹੀ, ਗੁਰੂ ਸਾਹਿਬ ਜੀ ਉੱਤੇ ਸ਼ੰਕੇ ਨਿਵਰਤ ਨਹੀਂ ਹੋ ਰਹੇ। ਉਹ ਕਲਗੀ ਦਾ ਲਿਸ਼ਕਾਰਾ ਸਾਨੂੰ ਹਜੇ ਤੱਕ ਸਮਝ ਨਹੀਂ ਆਇਆ ਕਿ ਹਜ਼ੂਰ ਨੇ ਕਿਹੜੇ ਭਾਈ ਭਾਈ ਸੰਤ ਸਿੰਘ ਵਰਗਿਆਂ ਨੂੰ ਆਪਣਾ ਆਪ ਗੁਰੂ ਸਾਹਿਬ ਨੇ ਨਿਛਾਵਰ ਕਰਨ ਦੇ ਉੱਤੇ ਮੁਹਾਰਤ ਹਾਸਲ ਕਰਵਾ ਦਿੱਤੀ। ਇਦੋਂ ਵੱਡੀ ਹੋਰ ਕੁਰਬਾਨੀ ਕਿਹੜੀ ਹੋਵੇਗੀ ਗੁਰੂ ਪਿਆਰੀ ਸਾਧ ਸੰਗਤ ਜੀ? ਆਪਣੇ ਹੱਥੀਂ ਨਗਰੀ ਵਸਾਈ ਹੋਵੇ, ਆਪਣੇ ਹੱਥੀਂ ਉੱਥੇ ਸਾਰੇ ਇੱਕ ਇੱਟ ਨੂੰ ਗੁਰੂ ਸਾਹਿਬ ਜੀ ਨੇ ਭਾਗ ਲਾਏ ਹੋਣ, ਹਰ ਇੱਕ ਪੈਂਡੇਦਾਰ ਪੈਂਡੇ ਨੂੰ, ਹਰ ਇੱਕ ਵਸਦੀ ਰਸਦੀ ਨਗਰੀ ਨੂੰ ਕਿਸੇ ਦੇ ਕਹਿਣ ਦੇ ਉੱਤੇ ਛੱਡ ਆਉਣਾ, ਇਹ ਬਹੁਤ ਵੱਡੀ ਬੇਅੰਤਾ ਵਾਲੀ ਗੱਲ ਹੈ। ਸਾਡੀ ਬੱਚੀ ਸ਼ਬਦ ਪੜ੍ਹਦੀ ਹੁੰਦੀ ਹੈ ਨਾ ਜੀ, ਬੇਅੰਤਾ ਬੇਅੰਤ ਗੁਣ ਤੇਰੇ, ਇਹ ਉਹਨਾਂ ਦੇ ਵਿੱਚੋਂ ਇੱਕ ਗੁਣ ਹੈ। ਪਰਮਾਤਮਾ ਦੇ ਗੁਣ ਕਿਹੜੇ ਕਿਹੜੇ ਗਾ ਸਕਦੇ ਹੋ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਣ ਕਿਹੜੇ ਹੋ ਸਕਦੇ ਨੇ? ਸਾਰੀ ਦੁਨੀਆ ਦੀ ਕਾਇਨਾਤ ਦੀ ਜੇ ਸ਼ਕਤੀ ਨੂੰ ਇਕੱਠਾ ਕੀਤਾ ਜਾਵੇ, ਭਾਈ ਸਾਹਿਬ ਲਿਖਦੇ ਹੁੰਦੇ ਨੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾਂ ਬਣਦੇ ਨੇ ਸਾਰੀ ਕਾਇਨਾਤ ਨੂੰ। ਇਹ ਪੋਹ ਦਾ ਇੱਕ ਵੀ ਦਿਨ ਅਜਿਹਾ ਖਾਲੀ ਨਹੀਂ ਜਾਵੇਗਾ ਜਦੋਂ ਸਿੰਘ ਸ਼ਹੀਦ ਨਾ ਹੋਵੇ। ਤਾਂ ਹੀ ਸਾਡਾ ਨਿੱਜੀ ਦਾ ਫਰਜ਼ ਵੀ ਬਣਦਾ ਹੈ ਕਿ ਹਰੇਕ ਪੋਹ ਦੇ ਦਿਨ ਨੂੰ ਲੰਘਦੇ ਆਪਣੇ ਉੱਤੇ ਤਨ ਦੇ ਉੱਤੇ ਹੰਢਾਇਆ ਜਾਵੇ। ਜੇ ਅਸੀਂ ਨਿਤਨੇਮ ਨਹੀਂ ਕਰ ਸਕਦੇ, ਇੱਕ ਜਪਜੀ ਸਾਹਿਬ ਦਾ, ਇੱਕ ਚੌਪਈ ਸਾਹਿਬ ਦਾ ਪਾਠ ਕਰਕੇ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅਸੀਂ ਭਾਗੀਦਾਰ ਤਾਂ ਹੋ ਜਾਈਏ। WhatsApp ਦੇ ਉੱਤੇ ਸਟੇਟਸ ਪਾਉਣ ਦੇ ਨਾਲ ਸ਼ਰਧਾਂਜਲੀ ਨਹੀਂ ਬਣਨੀ। ਮਨ ਦੇ ਵਿੱਚ ਇੱਕ ਇਕਰਾਰ ਕਰਨਾ ਪੈਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਭਾਈ ਹਰਦਾਸ ਦਾ ਜ਼ਿਕਰ ਆਇਆ ਹੈ ਨਾ, ਤੁਸੀਂ ਪੜ੍ਹਦੇ ਹੋ, ਜਦੋਂ ਗੁਰੂ ਸਾਹਿਬ ਜੀ ਨੇ ਉੱਥੋਂ ਰਵਾਨਾ ਹੋਏ ਸੀ ਕਿ ਭਾਈ ਇਹ ਸੀਸਗੰਜ ਦੀ ਜੋ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋਇਆ ਸੀ, ਮਾਫ ਕਰਿਓ ਸੀਸ ਦਾ, ਕਿਉਂਕਿ ਲੱਖੀ ਸਾਹਿਬ ਵਣਜਾਰੇ ਦੇ ਘਰ ਨੂੰ ਅੱਗ ਲਗਾ ਦਿੱਤੀ ਸੀ, ਸ਼ਬਦ ਹੋ ਗਿਆ ਸੀ ਕਿ ਭਾਈ ਇਹਨਾਂ ਦਾ ਘਰ ਸੜ ਗਿਆ ਏ। ਭਾਈ ਪਿੰਦਰਪਾਲ ਜੀ ਦੇ ਮੁਖ ਤੋਂ ਇਹ ਗੱਲ ਸੁਣਨ ਨੂੰ ਮਿਲੀ, ਕਹਿੰਦੇ ਮੱਚ ਗਿਆ ਨਹੀਂ, ਅਸਲ ਵਿੱਚ ਘਰ ਬਣਿਆ ਹੀ ਉਦਣ ਹੈ, ਜੇ ਮੱਚਦਾ ਨਾ ਤਾਂ ਧੜ ਦਾ ਸੰਸਕਾਰ ਕਿੱਥੋਂ ਹੁੰਦਾ। ਜੇ ਹੁਣ ਸੀਸ ਦਾ ਉੱਥੇ ਸੰਸਕਾਰ ਹੋਇਆ ਏ, ਇਹਦੇ ਵਿੱਚ ਮਨ ਵਿੱਚ ਕਦੇ ਵਿਚਾਰ ਪੈਦਾ ਨਾ ਕਰ ਲਿਓ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਥੜੇ ਦਾ ਪੁਜਾਰੀ ਹੈ। ਥੜੇ ਦਾ ਪੁਜਾਰੀ ਨਹੀਂ, ਧੰਨ ਸ਼੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਥੜੇ ਦੇ ਪੁਜਾਰੀ ਬਿਲਕੁਲ ਨਹੀਂ। ਪੂਰੀ ਕੌਮ ਵਸਦੀ ਆਪਣੇ ਇਤਿਹਾਸ ਤੇ ਹੁੰਦੀ ਹੈ। ਇੱਥੇ ਨੇਤਾ ਪ੍ਰਤੀ ਦੇ ਗੁਰੂ ਸਾਹਿਬ ਜੀ ਦੇ ਰੋਜ਼ਾਨਾ ਦੇ ਫਰਜ਼ ਤੇ ਗੁਰੂ ਸਾਹਿਬ ਜੀ ਦੇ ਜੋ ਆਪਣੇ ਦਿਨ ਦੁਨਿਆਵੀ ਲੋਕ ਦੇ ਜੋ ਗੁਰੂ ਸਾਹਿਬ ਜੀ ਦੇ ਅਸੂਲ ਸੀ, ਉਹਨਾਂ ਨੂੰ ਮੰਨਣ ਦੇ ਲਈ ਦਸ਼ਮੇਸ਼ ਪਿਤਾ ਜੀ ਰੋਜ਼ਾਨਾ ਉੱਥੇ ਜਾਂਦੇ ਸੀ।
ਉੱਥੇ ਜਾ ਕੇ ਗੁਰੂ ਸਾਹਿਬ ਨੇ ਤਖਤ ਦੇ ਉੱਤੇ ਵਿਰਾਜਦੇ ਸੀ। ਭਾਈ ਸਾਹਿਬ ਨੂੰ ਇਹ ਜ਼ਿਕਰ ਹੋਇਆ, ਇੱਕ ਗੱਡਾ ਪੂਰਾ ਭਰ ਕੇ ਉੱਥੇ ਰੱਖਿਆ ਗਿਆ। ਹਜ਼ੂਰ ਨੂੰ ਆਖਦੇ ਨੇ, ਸਤਿਗੁਰੂ ਜੀ ਤੁਸੀਂ ਚਲੇ ਜਾਓਗੇ ਇੱਥੋਂ ਆਨੰਦਾਂ ਦੀ ਪੁਰੀ ਤੋਂ, ਇਹ ਤਾਂ ਔਰੰਗੇ ਦੇ ਚੱਪੇ ਚੱਪੇ ਦੇ ਉੱਤੇ ਸਿਪਾਹੀ ਖੜ੍ਹੇ ਨੇ, ਤਾਂ ਉਜਾੜ ਦੇਣਗੇ ਅਨੰਦਪੁਰ ਸਾਹਿਬ ਨੂੰ। ਅਜਿਹੇ ਬਚਨ ਸਨ ਭਾਈ ਸਾਹਿਬ ਦੇ। ਕਹਿੰਦੇ ਉਜੜੇਗੀ ਨਹੀਂ, ਅਸਲ ਵਿੱਚ ਬਣੇਗੀ ਆਨੰਦਾਂ ਦੀ ਪੁਰੀ ਸਾਡੇ ਜਾਣ ਤੋਂ ਬਾਅਦ। ਅੱਜ ਦਾ ਉਹ ਦਿਨ ਹੈ, ਹਜ਼ੂਰ ਦਾ ਪਹਿਲਾ ਪੈਂਡਾ ਗੁਰੂ ਸਾਹਿਬ ਜੀ ਆਪਣੇ ਅਨੰਦਪੁਰ ਸਾਹਿਬ ਤੋਂ ਤੈਅ ਕਰ ਚੁੱਕੇ ਨੇ। ਕੱਲ੍ਹ ਨੂੰ ਉਹ ਦੋ ਗੁੱਜਰਾਂ ਨੇ ਵੀ ਗੁਰੂ ਸਾਹਿਬ ਜੀ ਦੇ ਹੱਥੀਂ ਮਰਨਾ ਏ। ਜੋ ਗੁੱਜਰਾਂ ਨੇ ਗੁਰੂ ਸਾਹਿਬ ਨੂੰ ਘੇਰਿਆ ਸੀ ਕਿ ਤੁਹਾਨੂੰ ਅਸੀਂ ਵਜ਼ੀਰ ਖਾਨ ਦੇ ਹਵਾਲੇ ਕਰਾਂਗੇ, ਔਰੰਗਜ਼ੇਬ ਦੇ ਹਵਾਲੇ ਕਰਾਂਗੇ। ਸਤਿਗੁਰੂ ਜੀ ਕਹਿੰਦੇ ਤੁਸੀਂ ਹਲਕ ਗਏ ਹੋ, ਕੱਲ੍ਹ ਨੂੰ ਉਹਨਾਂ ਦੇ ਵੀ ਆਪਾਂ ਜੋ ਸਾਖੀ ਆਪ ਹੀ ਨਾਲ ਸਾਂਝੀ ਕਰਾਂਗੇ। ਅੱਜ ਦਾ ਇਹ ਪਹਿਲਾ ਪੈਂਡਾ ਸਰਸਾ ਨਦੀ ਦੇ ਤਿੰਨ ਹਿੱਸਿਆਂ ਦੇ ਵਿੱਚ ਗੁਰੂ ਸਾਹਿਬ ਦਾ ਪਰਿਵਾਰ। ਕੱਲ੍ਹ ਨੂੰ ਚਮਕੌਰ ਦੀ ਉਹ ਸਾਵੀਂ ਜੰਗ, ਜਿੱਥੇ ਗੁਰੂ ਸਾਹਿਬ ਜੀ ਦੇ ਦੋ ਸਾਹਿਬਜ਼ਾਦਿਆਂ ਨੇ ਸ਼ਹੀਦ ਹੋਣਾ ਏ ਤੇ 34 ਸਿੰਘ ਗੁਰੂ ਸਾਹਿਬ ਦੇ ਸ਼ਹੀਦ ਹੋਣਗੇ ਉੱਥੇ ਜਾਓ ਦੇਖਿਓ। ਸਭ ਤੋਂ ਵੱਡੀ ਗੱਲ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨੂੰ ਆਪਣੇ ਤਨ ਦੇ ਉੱਤੇ ਹੰਢਾਉਣ ਦਾ ਜ਼ਿਕਰ ਕਰੋ, ਇਹਨੂੰ ਆਪਣੇ ਇੱਕ ਇੱਕ ਰੋਮ ਰੋਮ ਸਾਡਾ ਕਰਜ਼ਾਈ ਦਸਵੇਂ ਪਾਤਸ਼ਾਹ ਜੀ ਦਾ ਹੈ। ਹਜ਼ੂਰ ਨੇ ਸਾਡੇ ਤੇ ਲੱਖ ਦੇ ਜਿਗਰ ਵਾਰ ਦਿੱਤੇ ਆਪਣੀ ਕੌਮ ਨੂੰ ਹੱਸਦਾ ਵਸਦਾ ਦੇਖਣ ਲਈ। ਹਜ਼ੂਰ ਨੇ ਆਪਣਾ ਘਰ ਪਰਿਵਾਰ ਸਾਡੇ ਤੋਂ ਵਾਰ ਦਿੱਤਾ ਆਪਣੀ ਕੌਮ ਨੂੰ ਹੱਸਦਾ ਵਸਦਾ ਦੇਖਣ ਲਈ। ਅਸੀਂ ਆਪਣੇ ਮੁੱਖ ਗੁਰੂ ਸਾਹਿਬ ਨੂੰ ਦਿਖਾਉਣ ਜੋਗੇ ਹਾਂ? ਕੁਐਸਚਨ ਮਾਰਕ ਸਾਡੀ ਜ਼ਿੰਦਗੀ ਦੇ ਵਿੱਚ ਬਣ ਗਿਆ ਅੱਜ ਇਹ। ਹਜ਼ੂਰ ਨੇ ਸਾਨੂੰ ਇੱਕ ਬੜੀ ਵਾਕਮਾਲ ਹਜ਼ੂਰ ਸਾਹਿਬ ਨੇ ਕਲਮ ਦਿੱਤੀ ਸੀ ਕਿ ਆਪਣੇ ਮਨ ਦੇ ਉੱਤੇ ਤੁਸੀਂ ਕਦੇ ਹਾਵੀ ਨਾ ਹੋਣ ਦਿਓ ਭਾਈ ਇਹ ਚੀਜ਼ ਨੂੰ, ਕਿ ਅਸੀਂ ਸਭ ਕੁਝ ਕਰਨ ਦੇ ਯੋਗ ਹਾਂ। ਜਦੋਂ ਪਰਮਾਤਮਾ ਦੇ ਦਰ ਤੋਂ ਬੰਦਾ ਰਤਾ ਭਰ ਵੀ ਆਪਣੀ ਦੂਰੀ ਬਣਾ ਲੈਂਦਾ ਹੈ ਨਾ, ਉਹ ਪਰਮਾਤਮਾ ਤੋਂ ਮੁਨਕਰ ਹੋ ਜਾਂਦਾ ਕਿ ਪਰਮਾਤਮਾ ਹੈ ਹੀ ਨਹੀਂ। ਉਹ ਸਰਸਾ ਨਦੀ ਤੇ ਆਸਾ ਦੀ ਵਾਰ ਦਾ ਕੀਰਤਨ, ਉਹ ਤੀਰਾਂ ਦੀ ਛਾਵੇਂ ਤੇ ਬੈਠਣਾ, ਗੁਰੂ ਸਾਹਿਬ ਨੇ ਸਾਨੂੰ ਰਜਾ ਸਿਖਾਈ ਹੈ ਕਿ ਆਪਣੇ ਪਰਮਾਤਮਾ ਤੋਂ, ਇਸ਼ਟ ਤੋਂ ਦੂਰ ਨਹੀਂ ਹੋਣਾ। ਬਾਬਾ ਅਜੀਤ ਸਿੰਘ ਜੀ ਨੇ ਆਪਣੇ ਪਿਤਾ ਤੋਂ ਆਪਾ ਕੁਰਬਾਨ ਕਰਨ ਦਾ ਮਨ ਬਣਾਇਆ ਹੀ। ਦੇਖੋ ਤੀਰਾਂ ਦੀ ਛਾਵਾਂ ਦੇ ਵਿੱਚ ਬਹਿ ਕੇ ਵੀ ਉਹ ਸਰਸਾ ਨਦੀ ਤੇ ਆਸਾ ਦੇ ਵਾਰ ਦਾ ਕੀਰਤਨ ਕੀਤਾ ਸੀ। ਅੱਜ ਹਜ਼ੂਰ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਹਜ਼ੂਰ ਨੇ ਜਦੋਂ ਵੀਰ ਰਸ ਦੇ ਵਿੱਚ ਆਏ ਸੀ, ਆਪਣੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਸੀ ਕਿ ਕੀ ਹੋ ਗਿਆ ਏ ਸਤਿਗੁਰੂ ਜੀ, ਗੁਰੂ ਪਿਤਾ ਜੀ? ਉਹਨਾਂ ਨੇ ਆਪਣੇ ਕੌਲ ਕਰਾਰ ਖਤਮ ਕਰ ਦਿੱਤੇ ਨੇ, ਪਿੱਛੋਂ ਹੱਲਾ ਬੋਲ ਦਿੱਤਾ। ਕੀਰਤਪੁਰ ਸਾਹਿਬ ਤੋਂ ਜਦੋਂ ਅੱਗੇ ਗਏ ਸੀ, ਜਿੱਥੇ ਸਰਸਾ ਨਦੀ ਤੇ ਅੱਜ ਵਿਛੋੜਾ ਪਿਆ ਹੈ ਨਾ, ਕਹਿੰਦੇ ਜੀ ਪਿੱਛੋਂ ਤੋਂ ਹੱਲਾ ਬੋਲ ਦਿੱਤਾ। ਹਜ਼ੂਰ ਵੀਰ ਰਸ ਦੇ ਵਿੱਚ ਆ ਗਏ ਸੀ, ਕਹਿੰਦੇ ਹੁਣ ਮੇਰੇ ਵੀ ਤਲਵਾਰ ਦੇ ਭਾਈ ਤੁਸੀਂ ਰਸ ਦੇਖੋ ਕਿੰਨੇ ਨੇ। ਅਜਿਹੀ ਦੀਵਾਰ ਬਣਾ ਦਿੱਤੀ ਸੀ ਆਲੇ ਦੁਆਲੇ ਸਤਿਗੁਰੂ ਜੀ ਦੇ, ਜਿੱਥੇ ਗੁਰੂ ਸਾਹਿਬ ਨਿਤਨੇਮ ਕਰ ਰਹੇ ਸੀ, ਵਾਹਿਗੁਰੂ ਦਾ ਸਿਮਰਨ ਕਰ ਰਹੇ ਸੀ, ਗੁਰੂ ਦੇ ਭੈ ਦੇ ਵਿੱਚ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਾ ਕੁਰਬਾਨ ਕਰਨ ਦਾ ਮਨ ਬਣਾ ਰਹੇ ਸੀ। ਉੱਥੇ ਗੁਰੂ ਸਾਹਿਬ ਦੇ ਸਿੰਘਾਂ ਦੀ ਅਜਿਹੀ ਦੀਵਾਰ ਬਣ ਜਾਂਦੀ ਸੀ, ਤੀਰਾਂ ਦਾ ਆਨੰਦ ਲੈਂਦੇ ਸੀ ਉਹਨਾਂ ਦੇ ਹਿੱਕਾਂ, ਕਿ ਗੁਰੂ ਸਾਹਿਬ ਜੀ ਦੇ ਉੱਤੇ ਇੱਕ ਵੀ ਤੀਰ ਆਉਂਦੇ ਸੀ ਇਸ ਦੇ ਉੱਤੇ, ਉਹਨਾਂ ਦੀ ਪਿੱਠ ਦੇ ਉੱਤੇ ਜਾਂ ਉਹਨਾਂ ਦੇ ਸਰੀਰ ਦੇ ਉੱਤੇ ਨਹੀਂ ਲੱਗਣ ਦੇਣਾ ਦੁਨਿਆਵੀ ਤੌਰ ਤੇ। ਸਾਡੇ ਮਨ ਵਿੱਚ ਇਹੋ ਜਿਹੇ ਵਿਚਾਰ ਕਿਉਂ ਨਹੀਂ ਆਪਣੇ ਗੁਰੂ ਤੋਂ ਕੁਰਬਾਨ ਹੋਣ ਦਾ ਮਨ ਬਣਾ ਰਹੇ ਅਸੀਂ?
ਹਜ਼ੂਰ ਦਾ ਸ਼ਬਦ ਅਸੀਂ ਹਰੇਕ ਵਾਰੀ ਪੜ੍ਹ ਦਿੰਦੇ ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਾਛੀਵਾੜੇ ਦਾ ਉਹ ਜੰਗਲ, ਉਹ ਵੀ ਸ਼ਾਇਦ ਰੋਂਦਾ ਹੋਵੇਗਾ ਕਿ ਹਜ਼ੂਰ ਜਿੱਥੇ ਕਲਗੀਆਂ ਵਾਲੇ ਪਾਤਸ਼ਾਹ ਆਪਣੇ ਨੀਲੇ ਤੇ ਸਾਹ ਅਸਵਾਰ ਤੇ ਹੋ ਕੇ ਆਉਂਦੇ ਨੇ, ਅੱਜ ਪੈਰਾਂ ਦੇ ਵਿੱਚ ਜੋੜਾ ਨਹੀਂ, ਨੀਲਾ ਘੋੜਾ ਨਹੀਂ। ਉਹ ਆਪਾਂ ਗੱਲ ਵਿਚਾਰ ਅੱਗੇ ਸਾਂਝੀ ਕਰਨੀ ਹੈ। ਪੈਂਡੇ ਦਰ ਪੈਂਡੇ ਆਪਾਂ ਗੁਰੂ ਸਾਹਿਬ ਜੀ ਦਾ ਇਤਿਹਾਸ ਆਪ ਜੀ ਨਾਲ ਸਨਮੁਖ ਕੀਤਾ ਜਾਵੇਗਾ ਜੀ। ਇੱਕ ਦਿਨ ਦੀ ਇਹ ਵਿਚਾਰ ਨਹੀਂ ਹੈ। ਹਜ਼ੂਰ ਨੇ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦਿਆਂ ਹੋਇਆਂ, ਆਲਮਗੀਰ ਤੋਂ ਹੁੰਦਿਆਂ ਹੋਇਆਂ ਫਿਰ ਦੀਨੇ ਕਾਂਗੜ ਨੂੰ ਜਾਣਾ ਏ। ਜਦੋਂ ਨੂਰੇ ਮਾਹੀ ਨੇ ਉਹ ਗੱਲ ਦੱਸਣੀ ਹੈ ਆਪ ਜੀ ਨੂੰ ਕਿ ਹਜ਼ੂਰ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਚਿਣਵਾ ਦਿੱਤਾ ਹੈ, ਸ਼ਹੀਦ ਹੋ ਗਏ ਨੇ। ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਦਾ ਪਿਆਨਾ ਪਾ ਗਏ ਨੇ। ਹਜ਼ੂਰ ਨੇ ਘਾਈ ਦਾ ਬੂਟਾ ਪੱਟ ਕੇ ਫਿਰ ਇਹ ਸੰਕੇਤ ਦੇਣਾ ਹੈ ਕਿ ਮੁਗਲਾਂ ਦੇ ਦਿਨ ਹੁਣ ਉਂਗਲਾਂ ਦੇ ਉੱਤੇ ਦੇਣੇ ਸ਼ੁਰੂ ਕੀਤੇ ਜਾ ਸਕਦੇ ਨੇ। ਸਤਿਗੁਰੂ ਜੀ ਦੇ ਇਤਿਹਾਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਦਿਆਂ ਹੋਇਆਂ ਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਦੇ ਵਿੱਚ ਕਈ ਪ੍ਰਕਾਰ ਦੇ ਬੋਲ ਮਨ ਨੂੰ ਦੁਖੀ ਕਰ ਜਾਂਦੇ ਨੇ। ਜੇਕਰ ਅਜਿਹੀ ਕੋਈ ਵੀ ਗੱਲ ਆਪ ਜੀ ਨੂੰ ਦੁਖੀ ਕਰ ਗਈ ਹੋਵੇ ਤਾਂ ਆਪ ਜੀ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਅਗਲੀ ਵਿਚਾਰ ਗੁਰ ਇਤਿਹਾਸ ਦੀ ਕੱਲ੍ਹ ਦੇ ਦੀਵਾਨਾਂ ਦੇ ਉਪਰੰਤ ਸਾਂਝੀ ਕਰਾਂਗੇ, ਜੋ ਸਭ ਤੋਂ ਦੁਨਿਆਵੀ ਲੋਕ ਤੋਂ ਅਸਾਮੀ ਜੰਗ ਚਮਕੌਰ ਸਾਹਿਬ ਦੀ ਹੈ, ਉਹਦੀ ਵਿਚਾਰ ਆਪ ਜੀ ਨਾਲ ਕੱਲ੍ਹ ਗੁਰ ਇਤਿਹਾਸ ਦੀ ਆਪਾਂ ਸਾਂਝੇ ਕਰਾਂਗੇ। ਗੁਰਬਚਨ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।